ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਦੀ ਪਵਿੱਤਰ ਨਹਿਰ ਤਾਰਾਂ ਵਾਲਾ ਪੁਲ, ਜਿਸ ਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ, ਔਰ ਥੋੜਾ ਹੀ ਅੱਗੇ ਜਾਈਏ ਤੇ ਇੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ, ਪੰਜ ਪਵਿੱਤਰ ਸਰੋਵਰਾਂ ਨੂੰ। ਉਸ ਤੋਂ ਥੋੜਾ ਅੱਗੇ ਜਾਈਏ ਤੇ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਔਰ ਇਹਦੇ ਦੂਜੇ ਪਾਸੇ ਇੱਕ ਬੰਨੇ ਸੈਰਗਾਹ ਬਣੀ ਆ, ਦੂਜੇ ਪਾਸੇ ਵੀ ਸੈਰਗਾਹ ਬਣੀ, ਔਰ ਬਹੁਤ ਸਾਰੇ ਰੋਜ਼ਾਨਾ ਲੋਕ ਸੈਰ ਕਰਦੇ ਨੇ। ਪਰ ਚੰਦ ਉਹ ਲੋਕ ਜਿਹੜੇ ਅੰਧ ਵਿਸ਼ਵਾਸ ਵਿੱਚ ਫਸੇ ਆ, ਜਾਦੂ ਟੂਣੇ ਕਰਨ ਵਾਲੇ, ਉਹ ਇਸ ਨਹਿਰ ਨੂੰ ਗੰਦਾ ਕਰਨ 'ਚ ਕੋਈ ਕਸਰ ਨਹੀਂ ਛੱਡ ਰਹੇ। ਪਾਣੀ ਸਾਡਾ ਜੀਵਨ ਆ, ਪਰਮਾਤਮਾ ਵੱਲੋਂ ਦਿੱਤੀ ਅਨਮੋਲ ਦਾਤ ਆ। ਇਸ ਪਾਣੀ ਨੂੰ ਗੰਦਾ ਕਰਕੇ ਸੰਤੁਸ਼ਟੀ ਕਦੇ ਨਹੀਂ ਮਿਲਣੀ, ਜਾਦੂ ਟੂਣੇ ਕਰਕੇ ਸੰਤੁਸ਼ਟੀ ਕਦੇ ਨਹੀਂ ਮਿਲਣੀ। ਕੋਈ ਨਾਰੀਅਲ ਸੁੱਟੀ ਜਾਂਦਾ, ਕੋਈ ਦੋ ਦੋ ਕੁਇੰਟਲ ਦੁੱਧ ਰੋੜੀ ਜਾਂਦਾ, ਕੋਈ ਬੋਰੀਆਂ ਭਰ ਕੇ ਕੋਲੇ ਸੁੱਟੀ ਜਾਂਦਾ, ਕੋਈ ਕੱਚ ਲਿਆ ਲਿਆ ਸੁੱਟੀ ਜਾਂਦਾ, ਕੋਈ ਗੰਦੇ ਲਿਫਾਫੇ, ਮਤਲਬ ਕੋਈ ਕਸਰ ਨਹੀਂ ਛੱਡਦੇ। ਦੇਵੀ ਦੇਵਤੇ, ਗੁਰੂ ਪੀਰ ਪੈਗੰਬਰਾਂ ਦਾ ਨਰਾਦਰ ਤੇ ਬਹੁਤ ਜ਼ਿਆਦਾ ਕੀਤਾ ਜਾਂਦਾ। ਗੰਦੀ ਜਗ੍ਹਾ ਤੇ ਲਿਆ ਲਿਆ ਫੋਟੋਆਂ ਸੁੱਟਦੇ। ਇੰਨੀ ਵਾਰੀ ਇਹਦੀ ਸਫਾਈ ਕਰਾ ਲਈ। ਔਰ ਇੱਕ ਬੰਨੇ ਸੈਰਗਾਹ ਜਿਹੜੀ ਬਣੀ ਆ, ਉਹ ਐਮਪੀ ਸਾਹਿਬ ਦੇ ਫੰਡ ਦੇ ਵਿੱਚੋਂ ਉਹਨਾਂ ਨੇ ਬਾਬਾ ਭੂਰੀ ਵਾਲੇ ਜਿਹੜੇ ਸੰਤ ਨੇ ਉਹਨਾਂ ਦੇ ਨਾਲ ਮਿਲ ਕੇ ਇੱਕ ਗ੍ਰੀਨ ਬੈਲਟ ਤਿਆਰ ਕੀਤੀ ਆ, ਜਿੱਥੇ ਗੁਰਬਾਣੀ ਚੱਲਦੀ ਆ। ਔਰ ਹਾਲਾਤ ਕੀ ਆ ਵੀ ਇੱਕ ਬੰਨੇ ਸਵਰਗ, ਇੱਕ ਬੰਨੇ ਨਰਕ। ਇਹ ਨਹਿਰ ਦਾ ਪਵਿੱਤਰ ਇਤਿਹਾਸ ਹੈ ਔਰ ਮਗਰ ਹੀ ਪ੍ਰੋਜੈਕਟ ਲੱਗਾ ਬਹੁਤ ਵੱਡਾ। ਇਹ ਪਾਣੀ ਜਿਹੜਾ ਸ਼ਹਿਰ ਵਾਸੀਆਂ ਨੂੰ ਪੀਣ ਲਈ ਮਿਲਣਾ, ਜਿਸ ਨੇ ਅਨੇਕਾਂ ਬਿਮਾਰੀਆਂ ਖਤਮ ਕਰਨੀਆਂ। ਦੁੱਖ ਦੀ ਗੱਲ ਆ ਕਿ ਆਏ ਸਾਲ ਇਸ ਨਹਿਰ ਨੂੰ ਵੱਢ ਦਿੱਤਾ ਜਾਂਦਾ ਸਾਈਡਾਂ ਤੋਂ। ਪੂਜਾ ਜਦੋਂ ਹੁੰਦੀ ਆ, ਅਸੀਂ ਨਹਿਰ ਦੀ ਸਫਾਈ ਕਰਾਉਂਦੇ, ਇੱਥੇ ਗੰਦਗੀ ਪਾਉਣ ਵਾਲੇ ਗੰਦਗੀ ਪਾਈ ਜਾਂਦੇ, ਜਿੱਥੇ ਉੱਥੇ ਨਵਾਂ ਕੰਮ ਹੋਰ ਸ਼ੁਰੂ ਕਰਤਾ। ਨਹਿਰ ਮੈਂ ਵਿਖਾ ਦਿੰਦਾ ਵੀ ਕਿੰਨੀ ਕਿੰਨੀ ਨਹਿਰ ਹੀ ਵੱਢ ਦਿੱਤੀ ਆ। ਆਹ ਵੇਖੋ, ਆਹ ਨਹਿਰ ਜਿਹੜੀ ਆ ਸਾਈਡਾਂ ਤੋਂ ਵੱਢ ਦਿੱਤੀ ਗਈ ਆ। ਕਿੰਨੀ ਕਿੰਨੀ ਨਹਿਰ ਆ ਇਹ ਨਹਿਰ, ਦਸ ਦਸ ਫੁੱਟ, ਪੰਜ ਪੰਜ ਫੁੱਟ ਜਿਹੜੀ ਆ ਸਾਈਡਾਂ ਤੋਂ ਵੱਢ ਦਿੱਤੀ ਗਈ ਆ। ਵੇਖੋ, ਆਹ ਹਾਲਾਤ ਨੇ ਇਹ ਨਹਿਰ ਦੇ। ਵੇਖੋ ਕਿੱਥੋਂ ਤੱਕ ਵੱਢ ਦਿੱਤੀ ਗਈ ਹੈ, ਇਹ ਕਿੱਥੋਂ ਤੱਕ ਜਾਇਜ਼ ਆ। ਵੇਖੋ, ਆ ਪੌੜੀਆਂ ਬਣਾਤੀਆਂ। ਤੁਸੀਂ ਪੂਜਾ ਕਰੋ, ਤੁਹਾਨੂੰ ਕੋਈ ਰੋਕਦਾ ਨਹੀਂ ਆ। ਗੰਦਗੀ ਪਾਓਗੇ, ਤੁਹਾਨੂੰ ਰੋਕਿਆ ਜਾਊਗਾ, ਜਿਹੜਾ ਮਰਜ਼ੀ ਹੋਵੇ। ਔਰ ਦੂਜੇ ਪਾਸੇ ਨਹਿਰ ਵੱਢਣ ਦਾ ਅਧਿਕਾਰ ਤੁਹਾਨੂੰ ਕਿਹਨੇ ਦਿੱਤਾ? ਨਹਿਰ ਵੱਢਤੀ ਆ ਨਹਿਰੀ ਵਿਭਾਗ। ਮਤਲਬ ਮੈਂ ਤੇ ਹੱਦ ਹੀ ਆ ਇਹਨਾਂ ਬੰਦਿਆਂ ਦੀ, ਨਿੱਕੀਆਂ ਨਿੱਕੀਆਂ ਜਗ੍ਹਾ ਤੇ ਲੋਕਾਂ ਨੂੰ ਤੰਗ ਕਰਦੇ ਜੇ ਜਾ ਕੇ। ਆ ਦੱਸੋ ਮੈਨੂੰ ਵੀ ਇਹਨਾਂ ਨੂੰ ਕਿਸੇ ਨੇ ਪੁੱਛਿਆ? ਆ ਸਾਰੀ ਨਹਿਰ ਦੇ ਆਲੇ ਦੁਆਲੇ ਪੰਜ ਪੰਜ ਸੱਤ ਸੱਤ ਫੁੱਟ ਜਿਹੜਾ ਵਾ ਪੌੜੀਆਂ ਬਣਾਤੀਆਂ ਵੱਢ ਕੇ। ਆ ਕਿੱਥੋਂ ਤੱਕ ਜਾਇਜ਼ ਆ ਯਾਰ? ਆ ਦੂਜੇ ਬੰਨੇ ਵੀ ਤੁਸੀਂ ਵੇਖੋ, ਕੋਈ ਪੁੱਛਣ ਵਾਲਾ ਨਹੀਂ। ਇੱਥੇ ਜਿਹੜੇ ਨੰਬਰ ਲਿਖਿਆ ਉਹਨਾਂ ਨੂੰ ਫੋਨ ਕੀਤੇ, ਸਫਾਈ ਕਰਾਤੀ। ਦੋ ਵਾਰੀ ਉਹਨਾਂ ਨੂੰ ਕਿਹਾ ਵੀ ਆ ਕੇ ਸਫਾਈ ਕਰਾਓ, ਕੋਈ ਉੱਥੇ ਪੁੱਛਦਾ ਨਹੀਂ ਆ, ਗਿੱਛਦਾ ਨਹੀਂ ਕਿਸੇ ਨੂੰ। ਜਿਹੜਾ ਮਰਜ਼ੀ ਇੱਥੋਂ ਲੱਕੜਾਂ ਵੱਢ ਕੇ ਲੈ ਜੇ, ਜਿਹੜਾ ਮਰਜ਼ੀ ਨਹਿਰ ਵੱਢੀ ਜਾਵੇ, ਕੋਈ ਕਿਸੇ ਨੂੰ ਪੁੱਛਦਾ ਨਹੀਂ ਆ। ਔਰ ਆ ਵੇਖੋ ਨਰਾਦਰ, ਆ ਹਨੂਮਾਨ ਜੀ ਦਾ ਗੁਟਕਾ ਹੀ ਸੁੱਟਿਆ ਗਿਆ ਇੱਥੇ। ਆ ਵੇਖੋ ਯਾਰ, ਤੁਸੀਂ ਕਿਉਂ ਨਰਾਦਰ ਕਰਦੇ ਜੇ? ਆ ਹਾਲਾਤ ਨੇ ਸਾਡੇ ਲੋਕਾਂ ਦੇ।